ਕੀ ਬਣ ਗਏ, ਮੋਟਰਸਾਈਕਲਾਂ ਤੇ ਚੜ੍ਹੇ ਭੱਜੇ ਫਿਰਦੇ ਗਲੀਆਂ 'ਚ, ਕਦੇ ਇੱਧਰ ਨੂੰ ਕਦੇ ਉੱਧਰ ਨੂੰ। ਕੀ ਜੀਵਨ ਰਹਿ ਗਿਆ? ਛੋਟੀ ਛੋਟੀ ਉਮਰ ਦੇ ਵਿੱਚ ਹੀ ਸਾਡਾ ਮਨ ਉਡਾਰੀਆਂ ਮਾਰ ਰਿਹਾ, ਕਦੇ ਜੀਵਨ ਰਹਿ ਗਿਆ? ਇਹ ਕੀ ਹੈ? ਕਲਯੁਗ ਦੀਆਂ ਨਿਸ਼ਾਨੀਆਂ ਨੇ। ਭਾਈ ਬਾਲਾ ਜੀ ਵਾਲੀ ਜਨਮ ਸਾਖੀ, ਉਹਦੇ ਵਿੱਚ ਇਹ ਜ਼ਿਕਰ ਆਉਂਦਾ, ਜਦੋਂ ਕਲਯੁਗ ਮਿਲਿਆ ਉਹਨੇ ਗੱਲ ਇਹੀ ਕੀਤੀ ਸੀ, ਗੁਰੂ ਨਾਨਕ ਸਾਹਿਬ ਇਹ ਦੋ ਹੀ ਮੇਰੇ ਜ਼ੋਰ ਨੇ, ਇੱਕ ਕਾਮ ਇੱਕ ਜੀਭਾ ਦਾ ਰਸ, ਇਹਨਾਂ ਦੋਹਾਂ ਦੇ ਨਾਲ ਹੀ ਸੰਸਾਰ ਮੈਂ ਅੱਗੇ ਲਾ ਲੈਣਾ। ਇਹ ਦੋ ਮੇਰੀਆਂ ਤਾਕਤਾਂ, ਇਹਨਾਂ ਦੋਹਾਂ ਦੇ ਨਾਲ ਹੀ ਸੰਸਾਰ ਦਾ ਨਾਸ ਹੋ ਜਾਣਾ। ਤੇ ਦੋਵੇਂ ਹੀ ਅੱਜ ਦੇ ਸਮੇਂ ਵਿੱਚ। ਇਹ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਮਿਲੇ ਨਾ, ਕਲਯੁਗ ਇੱਕ ਮਨੁੱਖੀ ਰੂਪ ਵਿੱਚ ਆਇਆ, ਉਦੋਂ ਉਹਨੇ ਇਹ ਸ਼ਬਦ ਵਰਤੇ ਸੀ। ਹੁਣ ਭਾਵੇਂ ਆਪਾਂ ਪ੍ਰਮਾਣ ਦੇ ਆਧਾਰ ਤੇ ਲੈ ਲਈਏ ਤੇ ਭਾਵੇਂ ਆਪਾਂ ਹਕੀਕਤ ਦੇ ਆਧਾਰ ਤੇ ਲੈ ਲਈਏ, ਪਰ ਸੱਚਾਈ ਬਹੁਤ ਵੱਡੀ ਹੈ। ਤੇ ਇੱਥੇ ਭਗਤ ਕਬੀਰ ਜੀ ਕਿਰਪਾ ਕਰਦੇ ਕਹਿੰਦੇ ਨੇ, ਮਾੜੀ ਸੰਗਤ ਵਿੱਚ ਖਾਣ ਨੂੰ ਵੀ ਵਧੀਆ, ਮਾੜੀ ਸੰਗਤ ਵਿੱਚ ਦੁਨੀਆ ਦੇ ਹੋਰ ਐਸ਼ੋ ਆਰਾਮ ਬੜੇ ਸੋਹਣੇ, ਪਰ ਕਹਿੰਦੇ ਜਿਹੜੀ ਸਾਧੂ ਦੀ ਸੰਗਤ ਹੈ ਉੱਥੇ ਭੁੱਖਿਆਂ ਵੀ ਰਹਿਣਾ ਪੈਂਦਾ ਹੈ, ਉੱਥੇ ਜੌਂ ਦੀ ਫੱਕ ਵੀ ਖਾਣੀ ਪੈਂਦੀ ਹੈ, ਜੌਂ। ਪਰ ਕਹਿੰਦੇ ਇੱਕ ਤੈਨੂੰ ਸਮਝਾਉਣਾ ਭਲਿਆ, ਜੌਂ ਦੀ ਫੱਕ ਖਾ ਲਈ ਪਰ ਸਾਧੂ ਦੀ ਸੰਗਤ ਨਾ ਛੱਡੀ। ਉਹ ਕਹਿੰਦੇ ਕਬੀਰ ਸੰਗਤ, ਕਬੀਰ ਸਾਧੂ ਕੀ ਸੰਗਤ ਰਹੋ, ਕਹਿੰਦੇ ਸਾਧੂ ਦੀ ਸੰਗਤ ਵਿੱਚ ਰਹਿ, ਜੌਂ ਕੀ ਭੂਸੀ ਖਾਹੋ ਖਾਓ। ਕਹਿੰਦੇ ਭਾਵੇਂ ਜੌਂ ਖਾ ਕੇ ਤੂੰ ਗੁਜ਼ਾਰਾ ਕਰੀ, ਹੋਣ ਹਾਰ ਸੋ ਹੋਈ ਹੈ ਸਾਕਤ ਸੰਗ ਨਾ ਜਾਓ। ਕਹਿੰਦੇ ਜੋ ਹੁੰਦਾ ਹੋਈ ਜਾਵੇ, ਸਾਧੂ ਦੀ ਸੰਗਤ ਛੱਡ ਕੇ ਮਨਮੁਖ ਨਾਲ ਨਾ ਜਾਈ। ਮਨਮੁਖ ਆਵਾਜ਼ਾਂ ਮਾਰੇਗਾ, ਆ ਤੈਨੂੰ ਆਹ ਖਵਾਉਣਾ, ਆ ਤੈਨੂੰ ਆਹ ਪਿਆਉਣਾ, ਆ ਤੈਨੂੰ ਕੱਪੜੇ ਲੈ ਕੇ ਦੇਣਾ। ਕਹਿੰਦੇ ਬੜੇ ਲਾਲਚ ਦੇ ਮਨਮੁਖ, ਪਰ ਸਾਧੂ ਦੀ ਸੰਗਤ ਛੱਡ ਕੇ ਜਾਈ ਨਾ। ਕਿਉਂ ਨਾ ਜਾਈ ਭਗਤ ਜੀ? ਉਹਨਾਂ ਫਿਰ ਅਗਲੇ ਸ਼ਲੋਕ ਵਿੱਚ ਦੱਸਿਆ, ਕਹਿੰਦੇ ਕਬੀਰ ਸਾਧੂ, ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ। ਕਹਿੰਦੇ ਸੰਗਤ ਸਾਧ ਦੀ ਜਿਹੜੀ ਹੈ ਨਾ, ਉਹ ਦਿਨ ਪ੍ਰਤ ਤੇਰੇ ਅੰਦਰ ਪਿਆਰ ਪੈਦਾ ਕਰੇਗੀ। ਕਿਹਦੇ ਨਾਲ? ਪਰਮਾਤਮਾ ਨਾਲ। ਜਿਹੜੀ ਸਾਧ ਦੀ ਸੰਗਤ ਹੈ ਉਹ ਤੇਰੇ ਅੰਦਰ ਪਰਮਾਤਮਾ ਨਾਲ ਪ੍ਰੇਮ ਪੈਦਾ ਕਰੇਗੀ ਔਰ ਦਿਨ ਦਿਨ ਦੂਣਾ ਹੋਏਗਾ। ਅੱਜ ਤੇਰਾ ਪ੍ਰੇਮ ਹੋਰ ਸੀ, ਕੱਲ ਨੂੰ ਹੋਰ ਵਧੇਗਾ, ਪਰਸੋਂ ਹੋਰ ਵਧੇਗਾ। ਕਹਿੰਦੇ ਜੇ ਸਾਧੂ ਦੀ ਸੰਗਤ 'ਚ ਰਹੇਗਾ ਤੇ ਤੇਰੇ ਅੰਦਰ ਪਰਮਾਤਮਾ ਦੇ ਪ੍ਰਤੀ ਪ੍ਰੇਮ ਵਧੇਗਾ। ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ। ਭਗਤ ਕਬੀਰ ਜੀ ਕਹਿੰਦੇ ਜਿਹੜਾ ਸਾਕਤ ਬੰਦਾ ਹੈ ਨਾ, ਸਾਕਤ ਬੰਦਾ, ਉਹ ਕਹਿੰਦੇ ਕਾਲੀ ਕੰਬਲੀ ਵਰਗਾ ਹੈ, ਕਾਲੀ ਕੰਬਲੀ। ਹੁਣ ਕਾਲੀ ਕੰਬਲੀ ਤੋਂ ਭਾਵ ਹੈ ਕਾਲੇ ਰੰਗ ਦੀ ਲੋਈ। ਪਹਿਲਾਂ ਆਮ ਅਕਸਰ ਆਪਾਂ ਵੇਖਦੇ ਸਾਂ ਪਿੰਡਾਂ 'ਚ ਕਾਲੀ ਲੋਈ ਬਹੁਤ ਲੋਕ ਲੈਂਦੇ ਸਨ। ਹੁਣ ਕਾਲੀ ਲੋਈ ਜਿਹੜੀ ਹੈ ਨਾ ਪਿਆਰਿਓ, ਭਗਤ ਕਬੀਰ ਕਹਿੰਦੇ ਉਹਨੂੰ ਜਿੰਨਾ ਮਰਜ਼ੀ ਧੋਈ ਜਾਓ, ਚਿੱਟੀ ਤਾਂ ਨਹੀਂ ਹੋ ਚੱਲੀ, ਹੋ ਜਾਏਗੀ ਕਦੇ ਚਿੱਟੀ? ਕਹਿੰਦੇ ਇਸੇ ਤਰ੍ਹਾਂ ਸਾਕਤ ਬੰਦਾ, ਮਨਮੁਖ ਬੰਦਾ ਕਾਲੀ ਲੋਈ ਵਰਗਾ ਹੈ। ਉਹਨੂੰ ਜਿੰਨੀਆਂ ਮਰਜ਼ੀ ਤਰਕਾਂ ਦੇ ਦਿਓ, ਜਿੰਨੀਆਂ ਮਰਜ਼ੀ ਦਲੀਲਾਂ ਦੇ ਦਿਓ, ਜਿੰਨੇ ਮਰਜ਼ੀ ਉਦਾਹਰਨ ਦੇ ਦਿਓ, ਕਹਿੰਦੇ ਉਹ ਸੁਭਾਅ ਨਹੀਂ ਛੱਡਦਾ। ਤੇ ਹਕੀਕਤ ਹੈ, ਆ ਮਾੜੇ ਪਾਸੇ ਲੱਗੀ ਹੋਈ ਨੌਜਵਾਨ ਪੀੜ੍ਹੀ, ਨੌਜਵਾਨ ਜਿਹੜੇ ਬੱਚੇ ਨੇ, ਤੁਸੀਂ ਲੱਖ ਸਮਝਾ ਦਿਓ ਭਾਈ ਨਸ਼ਾ ਮਾੜਾ ਹੈ, ਆਹ ਕੰਮ ਮਾੜਾ ਹੈ, ਕਿਤੇ ਛੱਡਦੇ ਨੇ? ਉਹ ਗਹਿਨ ਵਿੱਚ, ਮਾੜਾ ਕਰਮ ਗਹਿਨ ਵਿੱਚ ਬਹਿ ਜਾਂਦਾ। ਚੰਗੇ ਕਰਮ ਨੂੰ 100 ਆਵਾਜ਼ ਮਾਰੋ ਤਾਂ ਬੰਦਾ ਉੱਠਦਾ, ਮਾੜੇ ਕਰਮ ਨੂੰ ਅੱਧੀ ਆਵਾਜ਼ ਤੇ ਉੱਠ ਪੈਂਦਾ ਹੈ। ਗੁਰਬਾਣੀ ਕਹਿੰਦੀ ਹੈ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਬੁਰੇ ਕੰਮ ਨੂੰ ਝੱਟ ਛਾਲ ਮਾਰਦਾ ਤੇ ਨਾਮ ਜਪਣ ਦੀ ਵਾਰੀ ਕਹਿੰਦਾ ਮੈਨੂੰ ਨੀਂਦ ਆਉਂਦੀ ਹੈ। ਇਹ ਹਕੀਕਤ ਹੈ ਮਨੁੱਖ ਦੀ। ਤੇ ਭਗਤ ਕਬੀਰ ਜੀ ਇੱਥੇ ਕਿਰਪਾ ਕਰਦੇ ਨੇ, ਕਹਿੰਦੇ ਭਲਿਆ ਭਾਵੇਂ ਤੈਨੂੰ ਜੌਂ ਦੀ ਫੱਕ ਖਾ ਕੇ ਗੁਜ਼ਾਰਾ ਕਰਨਾ ਪਵੇ, ਕਹਿੰਦੇ ਗੁਰੂ ਸਾਧੂ ਦੀ ਸੰਗਤ ਨਾ ਛੱਡੀਂ, ਮਨਮੁਖ ਵੱਲ ਨਾ ਜਾਵੀਂ। ਅੱਗੇ ਫਿਰ ਕਿਰਪਾ ਕਰਦੇ ਨੇ 100 ਨੰਬਰ ਸ਼ਲੋਕ ਜੋ ਭਗਤ ਕਬੀਰ ਜੀ ਦਾ, ਉਹ ਕਹਿੰਦੇ ਕਬੀਰ ਮਨ ਮੂੰਡਿਆ ਨਹੀਂ।